ਕਿਸੇ ਨੇ ਮਾਈਕ ਦਿੱਤਾ ਕਿ ਕੁਝ ਵੀ ਪੁੱਛ ਲੋ ਜੀ ਮੁੱਖ ਮੰਤਰੀ ਨੂੰ ਨਾ ਆਪ ਹੀ ਬੋਲ ਕੇ ਆਪ ਹੀ ਬੋਲ ਸੋਨਹਾਲ ਆਪੀ ਉਹ ਬੋਲ ਕੋ ਜੰਤ ਆਵਾਜ਼ ਕਰਕੇ ਨਿਕਲ ਜਾਂਦੇ ਸੀ ਆਪਾਂ ਨੂੰ ਪਤਾ ਨਹੀਂ ਲੱਗਦਾ ਸੀ ਵੀ ਕੀ ਦੀ ਜਿੰਦਾਬਾਦ ਹੋ ਗਈ ਕੀ ਹੋ ਗਿਆ ਐਂ ਨਿਕਲ ਜਾਂਦੇ ਸੀ ਆਪ ਹੀ ਆਪ ਦੀ ਬੱਲੇ ਬੱਲੇ ਕਰਕੇ ਪਹਿਲੀ ਗੱਲ ਤਾਂ ਸੁਖਬੀਰ ਬਾਦਲ ਜਦੋਂ ਬੋਲਦਾ ਹੈ ਉਹ ਆਹ ਨਾਲ ਚਾਰ ਖੜੇ ਹੁੰਦੇ ਆ ਇੱਥੇ ਪਤਾ ਨਹੀਂ ਕੌਣ ਹੁੰਦੇ ਆ ਉਹ ਤੁਸੀਂ ਤਾਂ ਜਾਣਦੇ ਨਹੀਂ ਮੈਂ ਵੀ ਨਹੀਂ ਜਾਣਦਾ ਉਹਨਾਂ ਨੇ ਕੱਖ ਨਹੀਂ ਦੇਖਣਾ ਹੁੰਦਾ ਵੀ ਇਹ ਕਹਿ ਕੀ ਰਿਹਾ ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾ ਕਿੱਥੇ ਜੇ ਲਊਗਾ ਚਕਾਰਾ ਛੱਡਾਂਗੇ ਬੋਲੇ ਉਹ ਯਾਰ ਕਈ ਵਾਰੀ ਕਈ ਵਾਰੀ ਗੱਲ ਵੀ ਬੋਲੇ ਸੋਹਣਿਆ ਵਾਲੀ ਨਹੀਂ ਹੁੰਦੀ ਫੇਰ ਵੀ ਛੱਡ ਦੇ ਜਕਾਰਾ ਤੇ ਤਾਈਓ ਫੇਰ ਹਾਲ ਤਾਂ ਨਾ ਅੱਜ ਫਿਰ ਪਰਮਾਤਮਾ ਕੁਦਰਤ ਆ ਜੀ ਦੀਆਂ ਕਾਮ ਕੇ ਰਾਜਨਾਤੀ ਕਾਮ ਕੇ ਮੈਨੂੰ ਪੱਤਰਕਾਰ ਕਹਿੰਦੇ ਮੈਨੂੰ ਪੱਤਰਕਾਰ ਕਹਿੰਦੇ ਜੀ ਮੈਨੂੰ ਪੱਤਰਕਾਰ ਕਹਿੰਦੇ ਜੀ ਕੀ ਕਹਿਣਾ ਚਾਹੋਗੇ ਅਕਾਲੀ ਦਲਾਰੇ ਮੈਂ ਕਿਹਾ ਜਿਨ੍ਹਾਂ ਦੀਆਂ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾ ਟੁੱਟ ਜਾਣ ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਹਾਂ ਲੱਤਾ ਤਾਂ ਉੱਥੇ ਤੜਵਾਈ ਫੜਦੇ ਆ ਹੁਣ ਪਤਾ ਨਹੀਂ ਮੋਡਾ ਮੋਡਾ ਉਤਰਿਆ ਫਿਰਦਾ ਇਹ ਤਾਂ ਇਹ ਤਾਂ ਢਿੱਲੇ ਫਿਰਦੇ ਆ ਜੀ ਥਾਂ ਥਾਂ ਤੋਂ ਬਸ ਇਹਨਾਂ ਦੇ ਜੈਂਪਰ ਜੁੰਪਰ ਹੱਲ ਗਏ ਇਹਨਾਂ ਦੇ ਸਪਰਿੰਗ ਪੈਨ ਵਾਲੇ ਨਵੇਂ ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ 5 ਸਾਲ ਬਾਅਦ ਆਪੀ ਵਾਰੀ ਆ ਜਾਂਦੀ ਸੀ ਹੁਣ ਨਹੀਂ ਆਉਂਦੀ ਵਾਰੀ ਅਰਵਿੰਦ ਕੇਜਰੀ ਵਾਲਾ ਆ ਗਿਆ ਉਹਨੇ ਉਹਨੇ ਇੱਕ ਨਵੀਂ ਪਾਰਟੀ ਬਣਾ ਲਈ ਉਹਨੇ ਇੱਕ ਨਵਾਂ ਆਪਸ਼ਨ ਦਿੱਤੀ ਲੋਕਾਂ ਨੂੰ ਤੇ ਨਹੀਂ ਆਉਂਦੀ ਵਾਰੀ ਤੇ ਹੁਣ ਇਹ ਹਿੱਲੇ ਫਿਰਦੇ ਆ ਹੁਣ ਇਹ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ ਤੁਸੀਂ ਦੇਖੋ ਵੀ ਮਾੜਾ ਕੀ ਕਰਤਾ 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ ਕੋਈ ਇੱਕ ਪੈਸੇ ਦਾ ਇਲਜ਼ਾਮ ਜਾਂ ਕੋਈ ਕਾਪੜਾ ਕੋਟਾ ਆੜਾ ਕੋਈ ਦੱਸੋ ਨਹੀਂ ਕਾਰਨ ਭਗਵੰਤ ਮਾਨ ਨਹੀਂ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ ਕਾਰਨ ਕੀ ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆਂ ਪੋਤੇ ਨਾ ਕੁਰਸੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ 3 ਪੁੱਤ ਬੈੰਦੇ ਹੁੰਦੇ ਆ ਬਸ ਕਿਸੇ ਨੇ ਮਾਈਕ ਦਿੱਤਾ ਕਿ ਕੁਝ ਵੀ ਪੁੱਛ ਲੋ ਜੀ ਮੁੱਖ ਮੰਤਰੀ ਨੂੰ ਨਾ ਆਪ ਹੀ ਬੋਲ ਕੇ ਆਪ ਹੀ ਬੋਲੇ ਸੋਨਹਾਲ ਆਪ ਹੀ ਉਹ ਬੋਲ ਕੋ ਜੰਤਾ ਬਾਤ ਕਰਕੇ ਨਿਕਲ ਜਾਂਦੇ ਸੀ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਵੀ ਕੀ ਦੀ ਜਿੰਦਾਬਾਦ ਹੋ ਗਈ ਕੀ ਹੋ ਗਿਆ ਐਂ ਨਿਕਲ ਜਾਂਦੇ ਸੀ ਆਪ ਹੀ ਆਪਦੀ ਬੱਲੇ ਬੱਲੇ ਕਰਕੇ ਪਹਿਲੀ ਗੱਲ ਤਾਂ ਸੁਖਬੀਰ ਬਾਦਲ ਜਦੋਂ ਬੋਲਦਾ ਉਹਦੇ ਆਹ ਨਾਲ ਚਾਰ ਖੜੇ ਹੁੰਦੇ ਆ ਇੱਥੇ ਪਤਾ ਨਹੀਂ ਕੌਣ ਹੁੰਦੇ ਆ ਉਹ ਤੂੰ ਤਾਂ ਜਾਣਦੇ ਨਹੀਂ ਮੈਂ ਵੀ ਨਹੀਂ ਜਾਣਦਾ ਉਹਨਾਂ ਨੇ ਕੱਖ ਨਹੀਂ ਦੇਖਣਾ ਹੁੰਦਾ ਵੀ ਇਹ ਕਹਿ ਕੀ ਰਿਹਾ ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾ ਕਿੱਥੇ ਜੇ ਲਊਗਾ ਚਕਾਰਾ ਛੱਡਾਂਗੇ ਬੋਲੋ ਜੋ ਯਾਰ ਕਈ ਵਾਰੀ ਕਈ ਵਾਰੀ ਗੱਲ ਵੀ ਬੋਲੇ ਸੋਨੇ ਵਾਲੀ ਨਹੀਂ ਹੁੰਦੀ ਫਿਰ ਵੀ ਛੱਡ ਦੇ ਚਕਾਰਾ ਤੇ ਤਾਈਓ ਫਿਰ ਹਾਲਤ ਹੈ ਨਾ ਅੱਜ ਫਿਰ ਪਰਮਾਤਮਾ ਹੈ ਕੁਦਰਤ ਹੈ ਜੀ ਦੀਆਂ ਮੈਨੂੰ ਪੱਤਰਕਾਰ ਕਹਿੰਦੇ ਮੈਨੂੰ ਪੱਤਰਕਾਰ ਕਹਿੰਦੇ ਜੀ ਮੈਨੂੰ ਪੱਤਰਕਾਰ ਕਹਿੰਦੇ ਜੀ ਕੀ ਕਹਿਣਾ ਚਾਹੋਗੇ ਅਕਾਲੀ ਤਲਵਾਰੇ ਮੈਂ ਕਿਹਾ ਜਿਨ੍ਹਾਂ ਦੀਆਂ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ ਮੈਂ ਉਹਨਾਂ ਵਰਗੀ ਬੋਲਦਾ ਨਹੀਂ ਲੱਤਾ ਤਾਂ ਉੱਥੇ ਤੜਵਾਈ ਫਿਰਦਾ ਹੈ ਹੁਣ ਪਤਾ ਨਹੀਂ ਮੋਡਾ-ਮੋਡਾ ਉਤਰਿਆ ਫਿਰਦਾ ਹੈ ਇਹ ਤਾਂ ਇਹ ਤਾਂ ਢਿੱਲੇ ਫਿਰਦੇ ਆ ਜੀ ਥਾਂ-ਥਾਂ ਤੋਂ ਬਸ ਇਹਨਾਂ ਦੇ ਜੈਂਪਰ-ਜੁੰਪਰ ਹੱਲ ਗਏ ਇਹਨਾਂ ਦੇ ਸਪਰਿੰਗ ਪੈਨ ਵਾਲੇ ਨਵੇਂ ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ 5 ਸਾਲ ਬਾਅਦ ਆਪੀ ਵਾਰੀ ਆ ਜਾਂਦੀ ਸੀ ਹੁਣ ਨਹੀਂ ਆਉਂਦੀ ਵਾਰੀ ਅਰਵਿੰਦ ਕੇਜਰੀ ਵਾਲਾ ਆ ਗਿਆ ਉਹਨੇ ਉਹਨੇ ਇੱਕ ਨਵੀਂ ਪਾਰਟੀ ਬਣਾ ਲਈ ਉਹਨੇ ਇੱਕ ਨਵਾਂ ਆਪਸ਼ਨ ਦਿੱਤੀ ਲੋਕਾਂ ਨੂੰ ਤੇ ਨਹੀਂ ਆਉਂਦੀ ਵਾਰੀ ਤੇ ਹੁਣ ਇਹ ਹਿੱਲੇ ਫਿਰਦੇ ਆ ਹੁਣ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ ਤੁਸੀਂ ਦੇਖੋ ਵੀ ਮਾੜਾ ਕੀ ਕਰਤਾ 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ ਕੋਈ ਇੱਕ ਪੈਸੇ ਦਾ ਇਲਜ਼ਾਮ ਜਾਂ ਕੋਈ ਕਾ ਪੜਾ ਕੋਟਾ ਆੜਾ ਕੋਈ ਦੱਸੋ ਨਹੀਂ ਕਾਰਨ ਭਗਵੰਤ ਮਾਨ ਨਹੀਂ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ ਕਾਰਨ ਕੀ ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆ ਪੁੱਤ ਇਨਾ ਕੁਰਸੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ ਧੀਆ ਪੁੱਤ ਬੈੰਦੇ ਹੁੰਦੇ ਆ ਬਸ